ਤੇ sat Shri akal ਜੀ। ਅੱਜ ਫਤਿਹਾਬਾਦ ਚੱਲਿਆ ਸੀਗਾ, ਯਾਰ ਦੋਸਤ ਦਾ ਫੋਨ ਆਇਆ ਸੀ, ਉਹਨੇ ਕਹਿੰਦਾ ਫਤਿਹਾਬਾਦ ਜਾਣਾ ਯਾਰ, ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਆ ਜਾ। ਤੇ ਘਰੇ ਬੈਠੇ ਸੀ ਯਾਰ, ਮੈਂ ਫਤਿਹਾਬਾਦ ਚੱਲਿਆ ਸੀਗਾ, ਕੰਮ ਸੀ ਥੋੜ੍ਹਾ ਬਹੁਤਾ, ਮੈਨੂੰ ਵੀ ਛੋਟਾ ਜਿਹਾ ਕੰਮ ਹੈ ਫਤਿਹਾਬਾਦ ਅਤੇ ਉਹਨੂੰ ਵੀ ਕੰਮ ਸੀਗਾ। ਮੈਂ ਚੱਲ ਆ ਜਾ ਫਿਰ ਚੱਲਦੇ ਹਾਂ ਫਤਿਹਾਬਾਦ ਜਾ ਆਉਂਦੇ ਹਾਂ ਇੱਕ ਵਾਰੀ। ਅਤੇ ਹੁਣ ਮਤਲਬ ਸ਼ਾਇਦ ਆ ਗਿਆ ਬਾਹਰ, ਫੋਨ ਕਰੀ ਜਾਂਦਾ ਸੀਗਾ, ਅਤੇ ਮੈਂ ਵੀ ਜਾਂਦਾ ਸੀ ਬਾਹਰ, ਫਿਰ ਦੇਖਦੇ ਹਾਂ ਕੀ ਬਣਦਾ ਉੱਥੇ ਜਾ ਕੇ, ਜਿਵੇਂ ਮਾਹੌਲ ਚਾਲ ਹੋਇਆ, ਜੋ ਵੀ ਆਪਦਾ ਕੰਮ ਨਿਬੇੜ ਕੇ ਫਿਰ ਘਰ ਨੂੰ ਵਾਪਸ ਆ ਜਾਂਗੇ। ਚਲੋ ਮਿਲਦੇ ਹਾਂ ਫਿਰ ਰਸਤੇ 'ਚ, ਦੇਖਦਾ ਵੀ ਨਹੀਂ ਚੀਕੂ ਆ ਬਾਹਰ ਖੜ੍ਹਾ ਹੈਗਾ ਸਾਲਾ, ਫਿਰ ਦੇਖਦੇ ਉਸ ਹਿਸਾਬ ਨਾਲ ਕਿੰਨਾ ਕੁ ਟਾਈਮ ਆਉਂਦਾ ਹੈਗਾ। ਰਸਤੇ 'ਚ ਮਿਲਦੇ ਹਾਂ, ਕਰਦੇ ਹਾਂ ਗੱਲਬਾਤ ਤੁਹਾਡੇ ਨਾਲ। ਥਾਰ ਲੈ ਕੇ ਚੱਲੇ ਸੀ ਬਲੈਕ ਕਲਰ ਦੀ, ਫਿਰ ਮਿਲਦੇ ਆ ਰਸਤੇ 'ਚ ਤੁਹਾਨੂੰ।
ਹਾਂ ਹਾਂ।
ਆਹ ਧੋਖੇਬਾਜ਼ ਸੱਜਣ ਸਾਡੇ, ਕਹਿ ਕੇ ਸਾਨੂੰ ਫਤਿਹਾਬਾਦ ਦਾ, ਗੱਡੀ ਪਾਲੀ ਸਰਸੇ ਨੂੰ।
ਅੱਛਾ।
ਤੇ ਇੱਕ ਸਾਡਾ ਧੋਖੇਬਾਜ਼ ਯਾਰ ਦਾ ਫੋਨ ਆ ਰਿਹਾ ਹੈਗਾ,
ਅੱਛਾ, ਇਕੱਲੇ ਨਹੀਂ ਜਾ ਸਕਦੇ ਹੈ?
ਮੇਰਾ ਫੋਨ ਚੱਕਿਆ ਨਹੀਂ ਆ। ਵੱਡੀਆਂ ਗੱਲਾਂ ਵੱਡੇ ਲੋਕਾਂ ਨਾਲ ਵੱਡੇ ਬੰਦੇ ਗੱਲਾਂ ਕਰਦੇ ਨੇ ਭਰਾ।
ਅੱਛਾ ਅੱਛਾ। ਕਰਦਾ ਸੀਗਾ ਮੈਂ ਵੀ।
ਪਾਸਪੋਰਟ ਬਣਿਆ ਨਹੀਂ, ਜਾਣਾ ਰਾਸ਼ਨ ਕਾਰਡਾਂ 'ਤੇ, ਘੁੰਮਣਾ ਕਰਤਾਰਪੁਰ, ਜਾਣਾ ਪਾਕਿਸਤਾਨ, ਪਾਸਪੋਰਟ ਹੈ ਨਹੀਂ ਗਾ, ਕਹਿੰਦਾ ਰਾਸ਼ਨ ਕਾਰਡ 'ਤੇ ਜਾਊਂ, ਕਹਿੰਦਾ ਮੈਂ ਮੈਂ ਆਧਾਰ ਕਾਰਡ ਦਿਖਾ ਕੇ ਵਗ ਜੀ ਬਾਈ।
ਸਾਲਾ ਰਾਸ਼ਨ ਕਾਰਡ ਤੇ।
ਇਹਦਾ ਹਾਲ ਨੇ ਇਹਨਾਂ ਦੇ। ਕਹਿੰਦਾ ਵੀਰੇ ਕੈਨੇਡਾ, ਮੈਨੂੰ ਕੈਨੇਡਾ ਜਾਣਾ ਕਹਿੰਦਾ ਮੈਂ, ਮੇਰੇ ਮਗਰ ਪਿਆ ਰਿਹਾ, ਕਹਿੰਦਾ ਕੈਨੇਡਾ ਜਾਣਾ ਕੈਨੇਡਾ, ਪਰ ਜਾਊਂ ਕਹਿੰਦਾ ਰਾਸ਼ਨ ਕਾਰਡ 'ਤੇ, ਪਾਸਪੋਰਟ ਹੈ ਨਹੀਂ।
ਚਲੋ ਦੇਖਦੇ ਆ। ਹਮ ਫਿਰ ਤਾਂ ਹੀ ਸੀ ਹਨਾ, ਫਿਰ ਤਾਂ ਮਾਂ ਬੰਦਾ ਵਗ ਜਾਂਦਾ।
ਹੁਣ ਵੀ ਕਹਿੰਦਾ ਮੈਂ ਕਰਤਾਰਪੁਰ ਜਾਣਾ, ਕਿ ਪੁੱਛੀ ਜਾਂਦਾ ਵੀ ਬਿਨਾਂ ਪਾਸਪੋਰਟ ਤੋਂ ਜਾ ਸਕਦੇ। ਇਹ ਹਾਲ ਨੇ ਇਹਨਾਂ ਦੇ ਇਹ।
ਫਿਰ ਉਹਨਾਂ ਉਹਨਾਂ ਦੇ ਕਿਹੜਾ ਭੈਣ ਚੋ ਸਾਰਿਆਂ ਦੇ ਪਾਸਪੋਰਟ ਨੇ ਯਾਰ।
ਹਾਂ, ਰਾਸ਼ਨ ਕਾਰਡ ਤੇ ਤੁਰੇ ਫਿਰਦੇ ਨੇ ਸਾਰੇ।
ਬੋਣੇ ਆਏ ਤੇਰੀ। ਸਾਲਾ ਜਦੋਂ ਨੂੰ ਜਦੋਂ ਜਦੋਂ ਨੂੰ ਤੂੰ ਆਏਗਾ ਉਦੋਂ ਤਾਂ ਪਤਾ ਨਹੀਂ ਕਿੰਨੇ ਕੁ ਗੇੜੇ ਲੱਗ ਜਾਣਗੇ ਸਰਸੇ ਦੇ। ਹੁਣ ਕੋਈ ਅੱਜ ਹੀ ਸੁੱਖਿਆ ਜਿ- ਜਿੱਦੇ ਆ। ਚੱਲ ਜਿੱਦਣ ਆਏਗਾ ਉਦਣ ਵਗ ਚੱਲਾਂਗੇ, ਤੇਰੇ ਨਾਲ ਵਗ ਚੱਲੂਗਾ ਸਪੈਸ਼ਲ। ਰਹਿੰਦਾ।
ਹੁਣ ਬਾਊ ਜੀ ਨੇ ਕਹੀ ਕਹੀ ਲੈਣੀ ਹੈ ਕਹੀ। ਜਿਵੇਂ ਰਾਤ ਨੂੰ ਉੱਠ ਕੇ ਨੱਕੇ ਇਹੀ, ਜਿਵੇਂ ਰਾਤ ਨੂੰ ਉੱਠ ਕੇ ਨੱਕੇ ਇਹੀ ਮੋੜ ਮੋੜਦਾ ਹੈਗਾ ਸਾਰੇ। ਵਿਹਲੇ ਕੰਮਾਂ ਨੂੰ ਮਸ਼ਹੂਰ ਹੈ ਇਹ ਵੀ। ਕਹੀ ਲੈਣੀ ਸੀ, ਕਹਿੰਦੇ ਕਾਫੀ ਫੇਮਸ ਆ ਫਤਿਹਾਬਾਦ ਬਈ ਇਹ ਕਹੀਆਂ ਵਾਲਾ। ਹੜੋਲੀ ਤੋਂ ਜਾਂਗੜਾ ਸਾਹਿਬ ਤੇ ਇਹ ਤੋਂ ਲੈਣਾ ਇਹ ਕਹੀ। ਤੇ ਕਹੀ ਦੇਖਦਾ ਪਿਆ ਮੈਂ ਇੱਥੇ ਬਹਿ ਕੇ ਦੇਖਦਾ ਭਰਾਵਾ ਜਿਹੜੇ ਕਹੀ ਆ। ਹਾਂ, ਤੇ ਫਤਿਹਾਬਾਦ ਆਏ, ਹੁਣ ਕਹਿੰਦਾ ਕੁਛ ਖਾ ਪੀ ਲਈਏ। ਮੈਂ ਚੱਲ ਦੇਖਦੇ ਹਾਂ ਕੁਛ ਖਾਂਦੇ ਹੈਗੇ, ਨਹੀਂ ਫਿਰ ਸਿੱਧਾ ਰਤੀਏ ਚੱਲਦੇ ਹੈਗੇ। ਕਹਿ ਕੇ ਮੈਨੂੰ ਫਤਿਹਾਬਾਦ ਡਿੰਗ ਲੈ ਗਿਆ, ਫਤਿਹਾਬਾਦ ਤੋਂ ਹੈਗਾ ਵੀਹ ਕਿਲੋਮੀਟਰ। ਚਲੋ ਕਹੀ ਲੈ ਲਏ, ਫਿਰ ਦੇਖਦੇ ਹਾਂ ਕੀ ਬਣਦਾ। ਇੱਥੇ ਰੁਕਦੇ ਹਾਂ ਜਾਂ ਸਿੱਧਾ ਰਤੀਏ ਜਾਂਦੇ ਹਾਂ। ਜਿਵੇਂ ਵੀ ਹੋਇਆ ਜ਼ਰੂਰ ਦਿਖਾਇਆ ਜਾਵੇਗਾ। ਬਾਈ ਨੇ ਗੁੱਲੀਆਂ ਘੜ ਕੇ ਰੱਖ ਰੱਖੀਆਂ ਨੇਗੀਆਂ। ਕਰੋ ਚੈੱਕ ਆ, ਪੂਰੀ ਘੈਂਟ ਗੁੱਲੀ ਘੜੀ ਹੋਈ ਹੈ। ਆਹ ਦਿੰਦੀ ਲੈ ਜਾ ਇੱਕ ਓਏ, ਆਹ ਜ਼ਰੂਰੀ ਹੈ, ਲੈ ਜਾਣੀ ਨਾਲ।
ਅੱਛਾ ਜੀ, ਜੈਬਰਾ ਕ੍ਰੋਸਿੰਗ ਕਰਕੇ ਚਲਾਣ।
ਜੇ ਜੈਬਰਾ ਕ੍ਰੋਸਿੰਗ ਦੇ ਤੂੰ ਟਾਇਰ ਚੜਾ ਤੇ ਨਾ, ਗੱਡੀ ਬੱਤੀ ਲਾਲ ਵੀ ਹੋਈ ਹੋਈ ਹੈ, ਜੇ ਜੈਬਰਾ ਹਾਂ ਉਹਦੇ ਉੱਤੇ ਗੱਡੀ ਚ ਰੋਕ ਵੀ ਲਈ ਤਾਂ ਵੀ ਫਿਰ ਵੀ ਚਲਾਨ ਹੈ।
ਅੱਛਾ ਜੀ, ਉੱਥੇ ਤੇ। ਅੱਛਾ, ਫਿਰ ਵੀ ਚਲਾਨ ਆਇਆ।
ਕਈ ਵਾਰੀ ਭੁਲੇਖੇ 'ਚ ਬੰਦਾ ਰੋਕ ਕਰ ਲੈਂਦਾ ਨਾ, ਪਰ ਹਾਂ
ਕਰ ਵੀ ਲੈਂਦਾ ਅਗਲਾ, ਕਹਿੰਦਾ ਯਾਰ ਜਦੋਂ ਬੱਤੀ ਹੋ ਰਹੀ ਹੁੰਦੀ ਹੈ ਸਾਲਾ ਜੇ ਕੋਈ ਫਾਸੀ ਅਗਲਾ ਉੱਥੇ ਜੇ ਗਿਆ ਯਾਰ ਆ ਕੇ।
ਹਾਂ ਵੀ ਉੱਪਰ ਚਲਾਨ ਹੈ, ਕੈਮਰੇ ਲੱਗੇ ਨਾਲ ਇਹਦਾ ਫੜ ਲਾਇਆ ਜਾਂਦਾ ਕਹਿੰਦੇ। ਘਰੇ ਪਹੁੰਚ ਗਿਆ ਸੀ ਆ। ਘਰੇ ਪਹੁੰਚਦੇ ਸਾਰੀ ਘਰਦੇ ਨੇ ਫਿਰ ਕੰਮ ਦੱਸਤਾ, ਹਾਂ ਵੀ ਕੰਮ ਕਰਕੇ ਆਉਣ। ਕੰਮ ਕਰਕੇ ਆਇਆ ਹੈਗਾ, ਸਮਾਨ ਜਿਹਾ ਲੈ ਕੇ ਆਉਣਾ ਸੀ ਉਹ ਲੈ ਕੇ ਆਇਆ ਹੈਗਾ। ਦੁਬਾਰਾ ਫਿਰ ਘਰੇ ਪਹੁੰਚ ਗਏ। ਐਂ ਹੀ ਹੈ, ਘਰੇ ਪਹੁੰਚੇ ਹੋਏ ਸੀਗੇ ਜੇ, ਹਜੇ ਅੰਦਰ ਵੜੇ ਹੀ ਸੀ ਆ ਗੇਟ ਦੇ। ਪਹਿਲਾਂ ਕਹਿੰਦੇ ਇਹ ਸਮਾਨ ਲੈ ਕੇ ਆ, ਫਿਰ ਅੰਦਰ ਆਈ। ਉਹ ਸਮਾਨ ਲੈ ਕੇ ਆਇਆ ਹੈਗਾ, ਫਿਰ ਦੁਬਾਰਾ ਘਰੇ ਆ ਗਏ। ਚਲੋ ਹੁਣ ਅੰਦਰੋਂ ਚੱਲਦੇ ਹਾਂ ਘਰੇ, ਫਿਰ ਮਿਲਦੇ ਹਾਂ। ਪਹੁੰਚ ਗਏ ਤੇ ਮੂੰਹ ਹੱਥ ਧੋਤਾ, ਕੱਪੜੇ ਚੇਂਜ ਕਰਦੇ ਆ ਯਾਰ ਹੁਣ। ਤੇ ਬਾਕੀ ਜ਼ਿਆਦਾ ਨਹੀਂ, ਕੋਈ ਥੋੜ੍ਹਾ ਬਹੁਤ ਸ਼ੂਟ ਕਰੇਗਾ। ਆਉਂਦੇ ਸਾਰ ਅਸੀਂ ਬਾਬੇ ਸੁਣਨ ਲੱਗੇ। ਬਾਬੇ ਕੀ ਹੈ, ਕਿੱਥੇ ਗਏ ਸੀ?
ਗੁਰਦੁਆਰੇ ਬਾਬਾ ਬਚਨ।
ਕਰ ਭਜਨ ਬਾਬੇ ਦਾ ਕਰਦੇ ਆਓਗੇ। ਚਲੋ ਆਉਂਦੇ ਆਪ ਨੂੰ ਪ੍ਰਸ਼ਾਦ ਮਿਲ ਗਿਆ। ਚਲੋ ਮਿਲਦੇ ਆ ਫਿਰ। ਤੇ ਜਿਵੇਂ ਵੀ ਹੋਇਆ, ਸ਼ਾਇਦ ਹੁਣ ਜਵਾਕਾਂ ਕਹਿੰਦੇ ਆਈਸਕ੍ਰੀਮ ਖਾਣੀ ਆ, ਬਾਜ਼ਾਰ ਫਿਰ ਜਾਣਾ ਪਊਗਾ ਯਾਰ। ਦੇਖਦੇ ਆ ਫਿਰ ਜਿਵੇਂ ਵੀ ਹੋਇਆ ਮਾਹੌਲ ਚਾਲ, ਕਰਦੇ ਆ ਫਿਰ ਵਿਚਾਰ ਵਟਾਂਦਰਾ ਗੱਲਬਾਤ ਤੁਹਾਡੇ ਨਾਲ ਬ੍ਰੇਕ ਤੋਂ ਬਾਅਦ। ਨਾਲੇ ਮੈਚ ਦੇਖਦੇ ਕਿੰਨਾ ਮੈਚ ਚੱਲੀ ਜਾਂਦਾ ਯਾਰ, ਅੱਜ ਮੈਚ ਵੀ ਨਹੀਂ ਦੇਖਿਆ ਹੈਗਾ, ਦੇਖ ਲਈ ਕਿੰਨਾ ਕਿੰਨਾ ਮੈਚ ਹੈ। ਸਾਢੇ ਸੱਤ ਵਜੇ ਸ਼ੁਰੂ ਹੋ ਜਾਂਦਾ, ਸਾਢੇ ਅੱਠ ਵਜੇ। ਇੰਟਰਸਟ ਬਹੁਤ ਆ ਮੈਨੂੰ ਮੈਚ ਮੂਚ ਦਾ, ਵੈਸੇ ਹੀ ਸ਼ੌਂਕ ਆ, ਖੇਡਿਆ ਹੀ ਬਹੁਤ ਆ ਮੈਂ ਕ੍ਰਿਕਟ। ਸ਼ੌਂਕ ਹੈ, ਸ਼ੌਂਕ ਸ਼ੌਂਕ ਸ਼ੌਂਕ।
ਹਾਂਜੀ, ਅੱਜ ਆਪਾਂ ਖੇਤ ਪਹੁੰਚ ਗਏ ਹੈਗੇ ਤੇ ਕੱਲ੍ਹ ਦੀ ਵੀਡੀਓ ਨੂੰ ਅੱਜ ਹੀ ਕੰਟੀਨਿਊ ਕਰਦੇ ਪਏ ਹੈਗੇ। ਤੇ ਖੇਤ ਆਇਆ ਸੀ ਯਾਰ ਹੁਣ ਮੈਂ, ਚਲੋ ਖੇਤ ਗੇੜਾ ਮਾਰ ਕੇ ਆਈਏ। ਕਣਕ ਵੱਢ ਲਈ ਆਪਾਂ ਕੋਲ ਦੀ ਤੇ ਤੂੜੀ ਤਾੜੀ ਵੀ ਬਣਾ ਲਈ ਆਪਾਂ, ਆਹ ਤੂੜੀ ਸਾਰੀ ਬਣਾ ਰੱਖੀ ਹੈ। ਠੰਡੀ ਠੰਡੀ ਹਵਾ ਚੱਲੀ ਜਾਂਦੀ ਹੈ ਖੇਤ। ਮੈਂ ਚਲ ਖੇਤ ਗੇੜਾ ਮਾਰ ਕੇ ਆਈਏ ਯਾਰ, ਘਰੇ ਵਿਹਲੇ ਬੈਠੇ ਸੀਗੇ। ਖੇਤ ਵੀ ਆਉਣਾ ਜ਼ਰੂਰੀ ਹੈ, ਲਾਜ਼ਮੀ ਬਣਦਾ ਖੇਤ ਗੇੜਾ ਮਾਰਨਾ। ਮਤਲਬ ਚਾਰ ਪੰਜ ਦਿਨ ਹੋ ਗਏ ਖੇਤ ਆਇਆ ਨਹੀਂ ਸੀਗਾ। ਮੈਂ ਚਲੋ ਅੱਜ ਖੇਤ ਜਾ ਕੇ ਆਇਆ ਜਾਵੇ। ਕੱਲ੍ਹ ਦੋਸਤ ਕਹਿ ਕੇ ਫਤਿਹਾਬਾਦ ਦਾ ਲੈ ਮੈਨੂੰ ਸਰਸੇ ਵੱਲ ਗਿਆ, ਬਾਕੀ ਸਭ ਫਤਿਹਾਬਾਦ ਤੋਂ ਵੀਹ ਪੱਚੀ ਕਿਲੋਮੀਟਰ ਅੱਗੇ ਗਏ ਸੀਗੇ। Dhokha ਕਰ ਗਿਆ ਮੇਰੇ ਨਾਲ। Dhokha ਦਾ ਕੀ ਹੈ, ਕੰਮ ਸੀ ਛੋਟਾ ਜਿਹਾ, ਉਹ ਵੀ ਕਰ ਆਏ ਚਲੋ, ਤੇ ਨਾਲੇ ਆਦਾ ਘੁੰਮ ਫਿਰ ਆਏ। ਜਿੰਨੀ ਕੁ ਵੀਡੀਓ ਬਣੀ ਸੀ ਬਣਾਈ ਹੈਗੀ, ਜਿੰਨਾ ਕੁ ਸ਼ੂਟ ਕਰ ਸਕੇ, ਬਾਕੀ ਗੱਲਾਂ ਬਾਤਾਂ ਮਾਰਦੇ ਰਹੇ। ਤੇ ਬਾਕੀ ਆਪਣਾ ਜਿਹੜਾ ਪੰਜਾਬ ਵਾਲਾ ਮਿੱਤਰ ਹੈਗਾ, ਉਹਦਾ ਫੋਨ ਆ ਗਿਆ, ਉਹਨਾਂ ਨਾਲ ਗੱਲ ਗੁੱਲ ਕਰਦੇ ਰਹੇ। ਬਸ ਉਹ ਵੀ ਨੈਕਸਟ ਮੰਡੇ ਜਾਂ ਟਿਊਜ਼ਡੇ ਤੱਕ ਆ ਜਾਊਗਾ ਉਹ, ਚਾਰ ਪੰਜ ਦਿਨਾਂ ਤੱਕ ਇੱਥੇ ਹੀ, ਫਿਰ ਇੱਥੇ ਸ਼ਿਫਟ ਹੋ ਪੱਕਾ। ਕਾਫੀ ਟਾਈਮ ਹੋ ਗਿਆ ਉਹਨਾਂ ਨੂੰ ਯਾਰ ਕਹਿੰਦੇ ਨੂੰ ਵੀ ਸ਼ਿਫਟ ਹੋਣਾ, ਸ਼ਿਫਟ ਹੋਣਾ ਇੱਥੇ ਹੀ, ਤੇ ਹੋਇਆ ਨਹੀਂ ਗਿਆ। ਬਸ ਉਹਨਾਂ ਨੇ ਜ਼ਮੀਨ ਦਾ ਸੀ ਇਸ ਕਰਕੇ, ਪਰ ਹੁਣ ਐਤਕੀ ਹੁਣ ਪੱਕਾ ਹੈਗਾ, ਚਾਰ ਪੰਜ ਦਿਨਾਂ 'ਚ ਪੱਕਾ ਆ ਜਾਣਾ। ਇੱਥੇ ਉਹਨਾਂ ਨੇ ਆਪਦਾ ਸਿਸਟਮ ਸੈੱਟ ਕਰ ਲਿਆ। ਜ਼ਮੀਨ ਉੱਧਰ ਹੀ ਰਹੂਗੀ, ਜ਼ਮੀਨ ਠੇਕੇ ਦੇ ਕੇ ਇੱਥੇ ਆ ਜਾਇਆ ਕਰਨਗੇ ਤੇ ਇੱਥੇ ਦਾ ਕੰਮ ਧੰਦਾ ਕਰ ਲੈਣਗੇ। ਚਲੋ ਮਿਲਦੇ ਆ ਫਿਰ, ਦੇਖਦੇ ਆ ਕਰਦੇ ਆ।